ਜ਼ੁਬਾਨ ਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਹੱਡੀਆਂ ਤੁੜਵਾ ਦਿੰਦੀ ਏ। ਲੋਕ ਕਹਿੰਦੇ ਨੇ ਜ਼ੁਬਾਨ ਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਉਹ ਹਥਿਆਰ ਏ ਜੋ ਬਿਨਾਂ ਛੂਹੇ ਵੀ ਕਿਸੇ ਦਾ ਦਿਲ ਤੋੜ ਸਕਦਾ ਏ। ਇੱਕ ਗਲਤ ਬੋਲ ਤੇ ਸਾਰੀ ਜ਼ਿੰਦਗੀ ਦੀ ਬਣੀ ਹੋਈ ਇੱਜ਼ਤ ਮਿੱਟੀ ਵਿੱਚ ਮਿਲ ਜਾਂਦੀ ਏ। ਕਈ ਵਾਰ ਅਸੀਂ ਗੁੱਸੇ ਵਿੱਚ ਆ ਕੇ ਕੁਝ ਇਹੋ ਜਿਹੇ ਸ਼ਬਦ ਕਹਿ ਦਿੰਦੇ ਹਾਂ ਜੋ ਸੁਣਨ ਵਾਲੇ ਦੇ ਦਿਲ 'ਚ ਸਦਾ ਲਈ ਖੁੱਭ ਜਾਂਦੇ ਨੇ ਤੇ ਬਾਅਦ 'ਚ ਮਾਫੀ ਮੰਗ ਕੇ ਵੀ ਉਹ ਦਰਦ ਨਹੀਂ ਮੁੱਕਦਾ। ਇਹ ਜ਼ੁਬਾਨ ਹੀ ਹੈ ਜੋ ਕਿਸੇ ਨੂੰ ਉਤਸ਼ਾਹ ਦੇ ਸਕਦੀ ਹੈ ਤੇ ਇਹੀ ਜ਼ੁਬਾਨ ਕਿਸੇ ਦਾ ਹੌਸਲਾ ਤੋੜ ਸਕਦੀ ਹੈ। ਇਸ ਲਈ ਬੋਲਣ ਤੋਂ ਪਹਿਲਾਂ ਸੋਚੋ, ਕਿਉਂਕਿ ਸ਼ਬਦ ਗੋਲੀ ਵਾਂਗ ਨੇ, ਜਦੋਂ ਇੱਕ ਵਾਰ ਚੱਲ ਜਾਂਦੇ ਨੇ ਤਾਂ ਮੁੜ ਵਾਪਸ ਨਹੀਂ ਆਉਂਦੇ। ਜੇ ਤੇਰੀ ਜ਼ੁਬਾਨ ਤੋਂ ਮਿੱਠੇ ਸ਼ਬਦ ਨਿਕਲਦੇ ਨੇ ਤਾਂ ਲੋਕ ਤੈਨੂੰ ਪਿਆਰ ਕਰਨਗੇ, ਪਰ ਜੇ ਤੇਰੀ ਬੋਲਚਾਲ ਵਿੱਚ ਜ਼ਹਿਰ ਹੈ ਤਾਂ ਸਭ ਦੂਰ ਜਾਣਗੇ। ਇਸ ਲਈ ਹਮੇਸ਼ਾ ਆਪਣੀ ਜ਼ੁਬਾਨ ਦਾ ਸਹੀ ਇਸਤੇਮਾਲ ਕਰੋ, ਕਿਉਂਕਿ ਇੱਜ਼ਤ ਵੀ ਸ਼ਬਦਾਂ ਨਾਲ ਬਣਦੀ ਹੈ ਤੇ ਬੇਇੱਜ਼ਤੀ ਵੀ ਸ਼ਬਦਾਂ ਨਾਲ ਹੀ ਹੁੰਦੀ ਹੈ। ਜ਼ੁਬਾਨ ਨੂੰ ਕੰਟਰੋਲ ਕਰਨਾ ਸਿੱਖ ਲੈ, ਜ਼ਿੰਦਗੀ ਆਟੋਮੈਟਿਕ ਖੂਬਸੂਰਤ ਹੋ ਜਾਵੇਗੀ।